ਲੱਖ ਮੰਗਦੀ ਸੀ।
ਰਣਜੀਤ ਕੌਰ।
ਮੇ- ਮੇਰਾ ਰਣਜੀਤ ਕੌਰ ਨਾਂ ਆ, ਮੇਰੇ ਪਤੀ ਦਾ ਦਰਦ ਹੋ ਗਿਆ, ਉਹਨੇ ਧੱਕਾ ਕੀਤਾ ਮੇਰੇ ਨਾਲ।
ਮੈਂ ਹੁਣੇ ਉਹ ਯਾਰ ਭਰਾ, ਉਹ ਪਤਾ ਨਹੀਂ ਦੱਸਣ ਦੇ ਵੀ ਡੈਥ ਜੀ ਹੋ ਗਈ, ਕੋਈ ਟੈਨਸ਼ਨ ਕਾਰਨ ਕਿਸੇ ਦੀ ਕੋਈ ਭਰਾ ਹੋਈ ਨਹੀਂ ਗੱਲਬਾਤ।
ਥਾਣੇ ਵਾਲਿਆਂ ਨੇ ਕਿਹਾ ਕਿ ਅਸੀਂ ਨਹੀਂ ਕਾਰਵਾਈ ਕਰ ਸਕਦੇ।
ਸਾਰੀ ਗੱਲ ਵੀ ਕੋਮਲਪ੍ਰੀਤ ਮੰਦੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ।
ਸਾਰਾ ਮਸਲਾ ਕੀ ਹੈ ਜੀ?
ਮਸਲਾ ਹੈਗਾ ਮੇਰੇ ਭਰਾ ਦਾ, ਉਹਨੂੰ ਝੂਠਾ ਫਸਾਇਆ ਜਾਣ ਦਿਆ ਹੈਗਾ। ਆਪਾਂ ਸਬੂਤ ਵੀ ਦੇ ਕੇ ਆਏ ਆ ਵੂਮੈਨ ਸੈੱਲ ਦੇ ਵਿੱਚ। ਕੁੜੀ ਉਹਨਾਂ ਜੌਬ ਕਰਦੀ ਸੀ, ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੇ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਬਲਜੀਤ ਕੌਰ। ਥਾਣੇ ਵਾਲਿਆਂ ਨੇ ਕਿਹਾ ਕਿ ਅਸੀਂ ਨਹੀਂ ਕਾਰਵਾਈ ਕਰ ਸਕਦੇ।
ਸਾਰੀ ਗੱਲ ਵੀ ਕੋਮਲਪ੍ਰੀਤ ਮੰਦੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ।
ਸਾਰਾ ਮਸਲਾ ਕੀ ਹੈ ਜੀ?
ਮਸਲਾ ਹੈਗਾ ਮੇਰੇ ਭਰਾ ਦਾ, ਉਹਨੂੰ ਝੂਠਾ ਫਸਾਇਆ ਜਾਣ ਦਿਆ ਹੈਗਾ। ਆਪਾਂ ਸਬੂਤ ਵੀ ਦੇ ਕੇ ਆਏ ਆ ਵੂਮੈਨ ਸੈੱਲ ਦੇ ਵਿੱਚ। ਕੁੜੀ ਉਹਨਾਂ ਜੌਬ ਕਰਦੀ ਸੀ, ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੇ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਉਹ ਰਿਕਾਰਡਿੰਗਾਂ ਜਦੋਂ ਬਾਜ਼ਾਰ 'ਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ। ਇੱਥੋਂ ਤੱਕ ਥਾਣੇ ਵਾਲਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ ਦਿੱਤਾ। ਇੰਸਪੈਕਟਰ ਸਾਹਿਬ ਨੇ ਕਿਹਾ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਕੋਈ ਰਿਪੋਰਟ। ਅਸੀਂ ਇਨਸਾਫ ਮੰਗਦੇ ਹਾਂ, ਉਹਨੂੰ ਮਾਵਾਂ ਧੀਆਂ ਨੂੰ, ਉਹਦੇ ਪਿਓ ਨੂੰ ਅਰੈਸਟ ਕੀਤਾ ਜਾਵੇ। ਉਹਨਾਂ ਦੀਆਂ ਪੰਜ ਮਹੀਨੇ ਹੋ ਗਏ, ਪੰਜ ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ।
ਬਲੈਕਮੇਲ ਕਿਵੇਂ ਕੀਤਾ ਜਾ ਰਿਹਾ?
ਪਹਿਲਾਂ ਉਹਨੂੰ ਵਿਆਹ ਵਾਸਤੇ ਬਲੈਕਮੇਲ ਕੀਤਾ ਜਾ ਰਿਹਾ ਸੀ। ਵਿਆਹ ਤੋਂ ਸਾਡੇ ਘਰੇ ਆਈ ਆ, ਧੱਕੇ ਨਾਲ ਲੈ ਕੇ ਗਈ ਚੂੜੀਆਂ ਪਾਉਣ ਵਾਸਤੇ। ਕਹਿੰਦੀ ਨਾ ਆਏ ਅਸੀਂ, ਮੈਂ ਸਿਰ ਖਿਲਾਰ ਜਾਣੇ ਸਾਰਿਆਂ ਦੇ। ਪ੍ਰਧਾਨਾਂ ਦੇ ਕਹਿਣ ਤੇ ਚੂੜੀਆਂ ਪਾਉਣ ਕੇ ਵਾਸਤੇ ਗਏ ਮੰਮੀ ਡੈਡੀ ਹੁਣੀ। ਚੂੜੀਆਂ ਪਾ ਕੇ ਬਾਅਦ 'ਚ ਫੇਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਂ ਤੇ ਫੇਰ ਤੇ ਪਹਿਲਾਂ ਜਾਇਦਾਦ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿੰਦੇ। ਸਾਡੇ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ। ਕਹਿੰਦੇ ਕਿ ਇਹ ਇਹ ਸਾਰੀ ਉਹਦੇ ਨਾਂ ਤੇ ਇੱਕ ਫੇਰ ਫੇਰੇ ਹੋਣੇ ਚਾਹੀਦੇ। ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ। ਉਹ ਚੱਲ ਕੇ ਕਹਿੰਦਾ ਕਿਤੇ ਮੈਨੂੰ ਝੂਠਾ ਫਸਾਉਂਦੇ ਆ। ਗਲਤੀ ਸਾਡੇ ਕੋਲ ਇਹ ਹੈਗੀ, ਉਹਨੇ ਦਰਖਾਸਤ ਕੋਈ ਨਹੀਂ ਦਿੱਤੀ। ਔਰ ਸਾਡੇ ਕੋਲ ਇਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਸਾਡੇ ਪਿਓ ਦੀ ਇੱਜ਼ਤ ਨਾਲ। ਹੁਣ ਸਾਡਾ ਪਿਓ ਹੀ ਮਰ ਗਿਆ, ਸਾਡੇ ਕੋਲ ਤੇ ਹੁਣ ਸਾਡੀ ਇੱਜ਼ਤ ਕੀ ਰਹਿ ਗਈ ਆ ਪਿੱਛੇ? ਅੱਠ ਲੱਖ ਰੁਪਇਆ, ਅੱਠ ਲੱਖ। ਕ- ਰਾਜੀਨਾਮੇ ਦੇ ਨਾਂ ਤੇ ਸਾਨੂੰ ਬਾਰ-ਬਾਰ ਬੁਲਾ ਲੈਂਦੀ ਸੀ, ਕਦੀ ਕਿਤੇ ਬੁਲਾ ਲੈਂਦੀ, ਕਦੀ ਕਿਤੇ। ਅੱਠ ਲੱਖ ਰੁਪਏ ਦੀ ਮੰਗ ਕਰਦੀ ਸੀ, ਕਹਿੰਦੀ ਮੈਂ ਇੱਕ ਰੁਪਿਆ ਘੱਟ ਨਹੀਂ ਲੈਣਾ। ਆਪ ਮਾਵਾਂ ਧੀਆਂ ਸਾਰਾ ਟੱਬਰ ਜੌਬ ਤੇ ਜਾ ਰਿਹਾ, ਇਹ ਇੰਨੀ ਵੀ ਨਹੀਂ ਸ਼ਰਮ ਕਰਦੇ, ਸਾਡੇ ਬੂਹੇ ਗਾੜੀਓਂ ਲੰਘ ਕੇ ਜਾਂਦੇ ਆ।
ਅੱਠ ਲੱਖ ਦੀ ਡਿਮਾਂਡ?
ਅੱਠ ਲੱਖ ਰੁਪਏ, ਕੁੜੀ ਦੀ ਵੀ, ਕੁੜੀ ਦੀ ਮਾਂ ਦੀ ਵੀ ਅੱਠ ਲੱਖ ਦੀ ਡਿਮਾਂਡ ਸੀ। ਸਾਡੇ ਕੋਲ ਸਬੂਤ ਹੈਗੇ ਆ। ਮੁੰਡੇ ਸਾਡੇ ਨੂੰ ਵੀ ਇਹਨਾਂ ਨੇ ਜੇਲ੍ਹ 'ਚ ਪਹੁੰਚਾ ਦਿੱਤਾ ਹੋਇਆ ਵਾ। ਕਹਿੰਦੀ ਸੀਗੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈਣੀ ਆ, ਗੱਲ ਕਿਸੇ ਨਾਲ ਨਾ ਕਰੋ, ਮੈਂ ਕਿਸੇ ਪ੍ਰਧਾਨ ਨੂੰ ਨਹੀਂ ਬੁਲਾਉਣਾ ਚਾਹੁੰਦੀ, ਕੋਈ ਨਾ ਆਵੇ ਮੇਰੇ ਘਰ, ਤੁਸੀਂ ਆਓ ਮੇਰੇ ਘਰੇ ਆਓ, ਮੇਰੇ ਘਰੇ ਆ ਕੇ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿੰਨੇ ਅੱਠ ਲੱਖ ਰੁਪਏ ਦੀ ਅੱਠ ਲੱਖ ਰੁਪਏ ਦੀ ਆਵਾਜ਼ ਦੇ ਕੇ ਕਹਿੰਦੀ ਕਿ ਮੈਂ ਇੱਕ ਰੁਪਇਆ ਘੱਟ ਨਹੀਂ ਜੋ ਦੇਣਾ।
ਪ੍ਰਸ਼ਾਸਨ ਵੱਲੋਂ ਆਇਆ ਗਿਆ? ਪ੍ਰਸ਼ਾਸਨ ਵੱਲੋਂ ਨਹੀਂ ਹੋਇਆ?
ਕਿਸੇ ਨੇ ਸਾਡੀ, ਅਸੀਂ ਵੂਮੈਨ ਸੈੱਲ ਵਿੱਚ ਬਹੁਤ ਧੱਕੇ ਖਾਦੇ। ਸਾਡੇ ਰਿਸ਼ਤੇਦਾਰ, ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ, ਉਹ ਤੇ ਘੰਟਾ ਘੰਟਾ ਦੋ ਦੋ ਘੰਟੇ ਬੈਠ ਕੇ ਆਉਂਦੇ ਰਹੇ ਆ, ਪਰ ਸਾਡੀ ਉਹਨਾਂ ਨੇ, ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ, ਉਹਨਾਂ ਵੀ ਉਹ ਵੀ ਨਹੀਂ ਉਹਨਾਂ ਨੇ ਲਾਏ, ਉਹਨਾਂ ਨੇ ਉਹ ਵੀ ਪੁਲਿਸ ਵਾਲਿਆਂ ਨੇ ਵੀ ਉਹਦੀ ਸਾਈਡ ਲਈ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਨਹੀਂ ਅੱਜ ਤੱਕ।
ਇਹ ਨਾ ਪੁਲਿਸ ਵਾਲਿਆਂ ਸੁਣੀ ਆ ਨਾ।
ਹੁਣ ਸਾਨੂੰ ਮੇਰੀ ਮਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਡੇ ਪਿਓ ਦੀ ਮੌਤ ਦਾ, ਕਿ ਜਿਹੜੀ ਉਹਦੀ ਬਲੈਕਮੇਲਿੰਗ ਦਾ ਕਰਕੇ ਹੋਈ ਆ। ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਇਹ ਬਲੈਕਮੇਲ ਕਰਦੇ ਆ ਪੰਜਾਂ ਮਹੀਨਿਆਂ ਤੋਂ, ਪੰਜ ਮਹੀਨਿਆਂ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀਗਾ, ਪੰਜਾਂ ਮਹੀਨਿਆਂ ਤੋਂ।
ਦਿਹਾੜੀ ਚਾਰ ਚਾਰ ਚੱਕਰ ਮਾਰਦੇ।
ਰਣਜੀਤ ਕੌਰ।
ਮੇ- ਮੇਰਾ ਰਣਜੀਤ ਕੌਰ ਨਾਂ ਆ, ਮੇਰੇ ਪਤੀ ਦਾ ਦਰਦ ਹੋ ਗਿਆ, ਉਹਨੇ ਧੱਕਾ ਕੀਤਾ ਮੇਰੇ ਨਾਲ।
ਟੈਨਸ਼ਨ ਨਾਲ ਮਕਬੂਲਪੁਰੇ
ਇਹ ਮਕਬੂਲਪੁਰਾ ਬਾਬਾ ਸੰਗ ਸਿੰਘ ਨਗਰ, ਮਕਬੂਲਪੁਰਾ ਬਾਬਾ ਸੰਗ ਸਿੰਘ ਨਗਰ।
ਕੀ ਕੀ ਮਸਲਾ ਕੀ ਹੈ ਸਰ?
ਮਸਲਾ ਮੇਰੇ ਪੁੱਤ ਦਾ ਹੀ, ਉਹਨੂੰ ਥਾਣੇ ਜੇਲ੍ਹ 'ਚ ਵੀ ਕਰਵਾਤਾ ਤੇ ਫੈਸਲਾ ਨਹੀਂ ਕਰਦੀ। ਉਹਦੇ ਅੱਠ ਲੱਖ ਰੁਪਈਆ ਮੰਗਦੀ ਆ।
ਝੂਠੀਆਂ ਦਰਖਾਸਤਾਂ ਪਾ ਪਾ ਕੇ ਪੁਲਿਸ ਨਾਲ ਮਿਲ ਕੇ ਇਹਨੇ ਇੱਥੋਂ ਤੱਕ ਪਹੁੰਚਾਇਆ।
ਮੇਰੇ ਕੋਲ ਅੱਠ ਲੱਖ ਰੁਪਈਆ ਮੰਗਦੀ ਆ। ਮੇਰੇ ਕੋਲ ਅੱਠ ਲੱਖ ਹੈ ਨਹੀਂ ਆ, ਮੈਂ ਕਿੱਥੋਂ ਦਵਾਂ, ਮੈਂ ਕਿੱਥੋਂ ਦਵਾਂ?
ਮੇਰੇ ਪਾਪਾ ਦੀ ਡੈਥ ਇਹਦੇ ਕਰਕੇ ਹੋਈ ਆ।
ਮੇਰੇ ਪਤੀ ਦੇ ਹੱਤਿਆ ਹੋ ਗਈ, ਮੇਰੇ ਪਤੀ ਨੂੰ ਅਟੈਕ ਹੋ ਗਿਆ, ਮੇਰੇ ਪਤੀ ਨੇ ਹਾਏ, ਮੇਰੇ ਪਤੀ ਧੱਕਿਆ, ਮੇਰੇ ਪਤੀ ਨਾਲ ਧੱਕਾ ਕੀਤਾ, ਮੇਰੇ ਪਤੀ ਨਾਲ ਧੱਕਾ ਕੀਤਾ।
ਅੱਠ ਲੱਖ ਰੁਪਏ ਦੇ ਸਾਡੇ ਕੋਲ ਸਬੂਤ ਹੈਗੇ, ਮੰਗਦੀ ਆ ਅੱਠ ਲੱਖ ਰੁਪਏ ਮੰਗਦੀ ਸੀਗੀ
ਮੁੜ ਕੇ ਤਿੰਨ ਲੱਖ ਮੰਗਦੀ ਸੀ, ਮੁੜ ਕੇ ਅੱਠ ਲੱਖ ਤੇ ਆ ਗਈ, ਮੰਨੀ ਅੱਠ ਲੱਖ।
ਪੈਸੇ।
ਜੀ ਮੇਰਾ ਨਾਮ ਤਰਨ ਵੇਰਕਾ ਜੀ। ਇਹ ਕਿੰਨੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ, ਲੜਕੇ ਦੇ ਤੇ ਲੜਕੀ ਦੇ ਰਿਲੇਸ਼ਨ ਸੀ, ਪਰ ਰਿਲੇਸ਼ਨ 'ਚ ਲੜਕਾ ਪਿੱਛੇ ਹਟ ਗਿਆ ਤੇ ਉਹਦੇ ਕਰਕੇ ਲੜਕੀ ਦਾ ਲੜਕੀ ਦੇ ਮਾਂ ਨੇ ਉਹਦੇ ਉੱਤੇ ਤਿੰਨ ਸੌ ਛਿਹੱਤਰ ਦਾ ਪਰਚਾ ਬਲਾਤਕਾਰ ਦਾ ਵਿਦ ਉਹਦੀ ਲੜਕੇ ਦੇ ਮਦਰ ਤੇ ਵੀ, ਫਾਦਰ ਤੇ ਵੀ। ਇਹ ਕਿੱਦਾਂ ਦਾ ਲਾਅ ਆ? ਰਿਲੇਸ਼ਨ ਇਕੱਠੇ ਰਹਿੰਦੇ ਆ, ਬਾਅਦ ਚੋਂ ਜੀ ਜੇ ਵਿਆਹ ਨਾ ਕਰਵਾਓ ਜਾਂ ਕੁਛ ਆ ਤੇ ਇਹ ਬਲਾਤਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ। ਉਸ ਤੋਂ ਬਾਅਦ ਇਹਨਾਂ ਵੱਲੋਂ ਅੱਠ ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ ਅੱਠ ਲੱਖ ਦੋ ਤੇ ਪਰਚੇ ਅਸੀਂ ਜਿਹੜੇ ਆ ਕੈਂਸਲ ਕਰਵਾ ਦਿੰਦੇ ਆ। ਇਹ ਬਿਲਕੁਲ ਇਨਸਾਫ ਨਹੀਂ ਆ। ਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਸੀ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ, ਮਾਂ ਪਿਓ ਵੱਲੋਂ, ਜੋ ਕਿ ਉਹਦੇ ਫਾਦਰ ਕੋਲੋਂ ਵੀ ਪੈਸੇ ਮੰਗਦੇ ਸੀ ਬਾਰ-ਬਾਰ ਕਾਲਾਂ ਕਰਕੇ ਵੀ ਅਸੀਂ ਇੱਦਾਂ ਕਰ ਦਿੰਦੇ, ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ, ਲੜਕੇ ਨੂੰ ਧਮਕੀਆਂ ਵੀ ਜੇਲ੍ਹ 'ਚ ਵੀ ਮਰਵਾ ਦਾਂਗੇ। ਉਹਦੇ ਕਰਕੇ ਜੋ ਕਿ ਰਾਤ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਆ, ਸਵੇਰੇ ਸੌਰੀ ਡੈਥ ਹੋ ਚੁੱਕੀ ਆ। ਇਸ ਕਰਕੇ ਜੇ ਆਪਾਂ ਥਾਣੇ ਗਏ ਆ ਐਸਐਚਓ ਕੋ, ਐਸਐਚਓ ਕਹਿੰਦਾ ਮੇਰੇ ਵੱਸ 'ਚ ਦੀ ਗੱਲ ਨਹੀਂ ਆ, ਮੈਂ ਕੁਛ ਨਹੀਂ ਕਰ ਸਕਦਾ, ਤੁਸੀਂ ਜੋ ਕਰਨਾ ਕਰ ਲਓ। ਇਹ ਵੇਖੋ ਜੀ, ਇਹ ਹਾਲਾਤ ਨੇ ਇਹ ਪੁਲਿਸ ਵਾਲਿਆਂ ਦੇ, ਪੁਲਿਸ ਪ੍ਰਸ਼ਾਸਨ ਦੇ, ਇਹ ਬਹੁਤ ਲੋਕਾਂ ਨਾਲ ਧੱਕਾ ਹੋ ਰਿਹਾ ਵਾ। ਇਸ ਕਰਕੇ ਅਸੀਂ ਬੇਨਤੀ ਕੀਤੀ ਆ ਵੀ ਇਹ ਇਨਸਾਫ ਦਿਲਵਾਇਆ ਜਾਵੇ। ਇਸ ਕਰਕੇ ਪੁਲਿਸ ਨੂੰ ਵੀ ਅਸੀਂ ਕਹਿੰਦੇ ਆ ਵੀ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ। ਬਕਾਇਦਾ ਇਹੋ ਜਿਹੀ ਇੱਦਾਂ ਦਾ ਲੋ ਅਸੀਂ ਕੀ ਕਰਨਾ ਵਾ, ਜਿਹਦੇ 'ਚ ਲੜਕੇ ਦੀ ਕਿਸੇ ਦੀ ਲੜਕੀਆਂ ਆਉਂਦੀਆਂ ਵਾ, ਆਪਾਂ ਜੀ ਰਿਲੇਸ਼ਨ ਰੱਖਦੀਆਂ ਵਾ ਤੇ ਸਿੱਧਾ ਬਾਅਦ ਚੋਂ ਪੈਸੇ ਦੀ ਡਿਮਾਂਡ ਕਰਨ ਲੱਗ ਪੈਂਦੀਆਂ। ਇਹ ਕਿੱਦਾਂ ਦਾ ਲਾਅ ਜੀ? ਰਿਲੇਸ਼ਨ 'ਚ ਇਕੱਠੇ ਰਹਿੰਦੇ ਆ, ਜੇ ਵਿਆਹ ਨਹੀਂ ਹੁੰਦਾ ਤੇ ਆਪਾਂ ਤਿੰਨ ਸੌ ਛਿਹੱਤਰ ਦਾ ਬਲਾਤਕਾਰ ਦਾ ਪਰਚਾ, ਉਹਦੇ ਮਾਂ ਪਿਓ ਤੇ ਪਰਚਾ। ਮਾਂ ਪਿਓ ਦਾ ਕੀ ਕਸੂਰ ਆ? ਮਾਂ ਪਿਓ ਦਾ ਥੋੜੀ ਕਸੂਰ ਆ। ਦੋਨਾਂ ਦੇ ਧਾਰਾਵਾਂ ਲਾਤੀਆਂ ਗਈਆਂ ਤਿੰਨ ਸੌ ਛਿਹੱਤਰ ਦੀ, ਮਾਂ ਪਿਓ ਤੇ ਕਾਹਦੀ ਬਣਦੀ ਸੀ?
ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਨਹੀਂ ਦਵਾਇਆ ਗਿਆ। ਐਸਐਚਓ ਵੱਲੋਂ, ਐਸਐਚਓ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ, ਮੇਰੇ ਹੱਥ ਖੜੇ, ਮੈਂ ਪਰਚਾ ਨਹੀਂ ਕਰ ਸਕਦਾ। ਪਤਾ ਨਹੀਂ ਕਿਉਂ, ਜਾਂ ਉਹਨਾਂ ਕੋਲ ਪੈਸੇ ਚੁੱਕ ਚੁੱਕਾ ਵਾ। ਇਹ ਕੋਈ ਬਣਦਾ ਨਹੀਂ ਆ ਤੁੱਕ ਵੀ ਮੈਂ ਕੁਛ ਨਹੀਂ ਕਰ ਸਕਦਾ। ਤੂੰ ਆ ਯਾਰ, ਉੱਥੇ ਆ ਕੇ ਉਹਨਾਂ ਦੇ ਘਰ ਆ, ਵੇਖ ਆ ਕੇ ਵੀ ਕੀ ਗੱਲ ਆ। ਆ ਇੰਨਾ ਇਕੱਠ ਇਕੱਠਾ ਹੋਇਆ ਸਾਰਾ ਮਹੱਲੇ ਦਾ, ਇਹ ਸਿਰਫ ਇਨਸਾਫ ਨਹੀਂ ਮਿਲਿਆ ਇਸ ਕਰਕੇ ਇਕੱਠਾ ਹੋਇਆ ਵਾ। ਵੇਖੋ ਜੀ, ਜੇ ਨਹੀਂ ਮਸਲਾ ਹੱਲ ਹੁੰਦਾ, ਜਿੱਦਾਂ ਡੈੱਡ ਬੋਡੀ ਆ, ਅਸੀਂ ਪਰਿਵਾਰ ਦੇ ਨਾਲ ਆ। ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਅਸੀਂ ਬੋਡੀ, ਇਹ ਸੜਕ ਇਦਾਂ ਹੀ ਜਾਮ ਰਹੂਗੀ ਜੀ ਪਰਿਵਾਰ ਵੱਲੋਂ।
ਪਤਾ ਨਹੀਂ ਦੱਸਣ ਦੇ ਵੀ ਡੈਥ ਜੀ ਹੋ ਗਈ, ਕੋਈ ਟੈਨਸ਼ਨ ਕਾਰਨ ਕਿਸੇ ਦੀ ਕੋਈ ਭਰਾ ਹੋਈ ਨਹੀਂ ਗੱਲਬਾਤ। ਬਾਕੀ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ, ਫਿਰ ਉਸ ਹਿਸਾਬ ਨਾਲ ਵੇਖ ਲੈਂਦੇ ਅਫਸਰ।
ਨਹੀਂ, ਇਹਨਾਂ ਵੱਲੋਂ ਕਿਹਾ ਗਿਆ ਜੀ ਮੈਂ- ਇਹਨਾਂ ਨੂੰ ਫਸਾਇਆ ਜਾ ਰਿਹਾ, ਅੱਠ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਨਹੀਂ, ਸਾਨੂੰ ਇਹ ਮੇਰੇ ਬਾਰੇ ਹਜੇ ਕੋਈ ਨੌਲੇਜ, ਮੈਂ ਤਾਂ ਹਜੇ ਦੋ ਮਿੰਟ ਹੀ ਹੋਏ ਆਏ ਨੂੰ ਤੇ ਇਹਨਾਂ ਨੂੰ ਧਰਨਾ ਦਿੱਤਾ ਸੀ। ਮੈਂ ਇਹਨੂੰ ਪੁੱਛ ਰਿਹਾ ਵੀ ਕੀ ਗੱਲਬਾਤ ਹੈ, ਦੱਸੋ ਸਾਨੂੰ। ਪੁਲਿਸ ਹਰ ਦੀ ਹੈਲਪ ਵਾਸਤੇ ਆ, ਇਹਨਾਂ ਦੀ ਹੈਲਪ ਵਾਸਤੇ ਹੀ ਬੈਠੀ ਆ।
ਫਿਰ ਇਹਨਾਂ ਵੱਲੋਂ ਕਿਹਾ ਕਿ ਐਸਐਚਓ ਕੋਲ ਵੀ ਗਏ, ਉਹਨਾਂ ਨੇ ਵੀ ਕੋਈ ਐਸਐਚਓ ਨਹੀਂ ਹੋਇਆ।
ਨਹੀਂ ਨਹੀਂ, ਇਹ ਕੋਈ ਗੱਲਬਾਤ ਨਹੀਂ ਹੈ। ਮੈਂ ਐਵੇਂ ਬਦਨਾਮ ਕਰਨ ਜੋ ਮਰਜ਼ੀ ਗੱਲਾਂ ਕਰੀ ਜਾਈਏ, ਗੱਲ ਦਾ ਕੋਈ ਮੁੱਲ ਥੋੜੀ ਹੈ। ਜਦੋਂ ਸਿਆਣੇ ਬੰਦੇ ਆਉਣ, ਆਪਣੀ ਗੱਲ ਕਰਨ, ਆਪਣੀ ਆਪਣਾ ਪੱਖ ਰੱਖਣ, ਜਿਹੜੀ ਗੱਲ ਬਣਦੀ ਵੇਖ ਲੈਣਗੇ। ਪੁਲਿਸ ਅਫਸਰ ਕਾਹਦੇ ਵਾਸਤੇ ਬੈਠੇ ਆ?
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਮਿਲੇਗਾ, ਗੁਰੂ ਮਹਾਰਾਜ ਦੀ ਕਿਰਪਾ, ਸਾਰਿਆਂ ਨੂੰ ਇਨਸਾਫ ਮਿਲੇਗਾ।
ਸਿੰਘ ਮੈਂ ਇਹ ਚੰਗੇ ਰਹਿੰਦੇ ਆ ਜੀ, ਮੇਰਾ ਜੀਜਾ ਜੀ ਆ। ਮੁੰਡੇ ਨੇ ਰਿਲੇਸ਼ਨ ਨੂੰ ਕੁੜੀ ਦੀ ਮਾਂ ਨੇ ਮੁੰਡੇ ਨੂੰ ਉੱਥੇ ਲਵਾਇਆ ਕਰਦਾ ਦੇ ਵਿੱਚ, ਉੱਥੇ ਇਹਨਾਂ ਦੀ ਗੱਲਬਾਤ ਬਣੀ, ਇਹ ਮਰਜ਼ੀ ਦੇ ਨਾਲ ਰਿਲੇਸ਼ਨ ਹੁੰਦੇ ਰਹੇ ਆ। ਮੁੜ ਕੇ ਬਲੈਕਮੇਲ ਕਰਦੇ ਰਹੇ ਵੀ ਵਿਆਹ ਕਰਾ, ਮੁੰਡਾ ਨਹੀਂ, ਮੈਂ ਵਿਆਹ ਨਹੀਂ ਕਰਾਉਣਾ। ਵਿਆਹ ਕਿਤੇ ਹੋਰ ਕਰਾ ਕੇ ਤੇ ਹੁਣ ਇਹਨਾਂ ਵੀ ਡਿਮਾਂਡ ਕਰਦੇ ਰਹੇ ਅੱਠ ਲੱਖ ਰੁਪਈਆ ਨੂੰ ਦਵਾਂ, ਤੇਰੇ ਹੀ ਫੈਸਲਾ ਕਰਨਾ। ਥਾਣੇ 'ਚ ਧੱਕੇ ਖਾਂਦੇ ਰਹੇ, ਪਰ ਸਾਡਾ ਕੋਈ ਨਹੀਂ ਸੁਣ ਸਕਿਆ।
ਹੁਣ ਤੁਸੀਂ ਥਾਣੇ ਗਏ ਤਾਂ ਥਾਣੇ ਵਾਲਿਆਂ ਨੇ ਕੀ ਕਿਹਾ ਤੁਹਾਨੂੰ?
ਥਾਣੇ ਵਾਲੇ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ ਵੀ ਸਾ ਬਣ ਨਹੀਂ ਸਕਦਾ ਵੀ ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਜੀਜੇ ਮੈਂ ਕਿਹਾ ਮੁੰਡਾ ਸਾਡਾ ਵੀ ਜੇਲ੍ਹ ਦੇ ਵਿੱਚ ਘਲਾਇਆ ਹੋਇਆ ਵਾ।
ਇੱਥੇ ਹੁਣ ਕੋਈ ਪਹੁੰਚਿਆ ਨਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ?
ਨਾ ਕੋਈ ਨਹੀਂ, ਅਜੇ ਤੱਕ ਨਹੀਂ ਕੋਈ ਪਹੁੰਚਿਆ ਵੀ। ਅਸੀਂ ਉਹਨਾਂ ਦਾ ਸ਼ਿਸ਼ਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ। ਇਸ ਲਈ ਜਿਹਨਾਂ ਦੀ ਡੈਥ ਹੋਈ ਪਹਿਲਾਂ ਲੱਖ ਲੱਖ ਅੱਠ ਲੱਖ ਆਂਦੀ, ਅੱਠ ਲੱਖ ਰੁਪਏ ਕਿੱਥੋਂ ਦੇਣ?
ਨਹੀਂ, ਪਹਿਲਾਂ ਲੱਖ ਮੰਗ ਰਹੀ ਫਿਰ ਮੁੰਡਾ ਰਿਲੇਸ਼ਨ
ਅੱਠ ਲੱਖ ਦਾ ਥਾਂ ਨਹੀਂ ਜਿਹੜਾ ਵੇਚ ਕੇ ਦੇ ਦੇਣ। ਇੱਕ ਤੇ ਕਮਰਾ ਸਾਰਾ, ਇੱਕ ਹੀ ਰਸੋਈ ਹੈ ਤੇ ਪ- ਪੰਜੀ ਗੱਲ ਸਾਰੀ ਜਗ੍ਹਾ ਵਾ ਤੇ ਅਸੀਂ ਕਿੱਥੋਂ ਅੱਠ ਲੱਖ ਰੁਪਏ ਦੇਈਏ?